ਇੱਕ ਨਹੀਂ ਬਲਕਿ ਅਨੇਕਾਂ ਸਰਦਾਰ ਜਸਵੰਤ ਸਿੰਘ ਖਾਲੜਾ ਵਰਗੀਆਂ ਸ਼ਖਸੀਅਤਾਂ ਤੇ ਕਲਮਾਂ ਦੀ ਲੋੜ ਹੈ। ਦੂਸਰੀ ਗੱਲ ਇਹ ਵੀ ਹੈ ਕਿ ਇੱਕ ਕਲਮ ਦਾ ਰੂਪ ਸੋਸ਼ਲ ਮੀਡੀਆ ਬੇਸ਼ੱਕ ਲੈਂਦਾ ਜਾ ਰਿਹਾ, ਪਰ ਕਲਮਜ਼ਾਰ ਵੀ ਉਹ ਕੁਝ ਨਹੀਂ ਕਰ ਸਕਦਾ ਜੋ ਕੁਝ ਗਰਾਊਂਡ ਪੱਧਰ ਤੇ ਜਾ ਕੇ ਕਰਨ ਵਾਲਾ ਇੱਕ ਜਸਵੰਤ ਸਿੰਘ ਖਾਲੜਾ ਵਰਗਾ ਸ਼ਖਸ ਕਰ ਸਕਦਾ ਹੈ। ਸੋ ਸਭ ਤੋਂ ਅਹਿਮ ਤਾਂ ਇਹ ਹੈ ਕਿ ਗਰਾਊਂਡ ਦੇ ਉੱਪਰ ਕੰਮ ਕਰਨ ਵਾਲੇ ਲੋਕ, ਜਿਸ ਤਰ੍ਹਾਂ ਸਰਦਾਰ ਸਰਬਜੀਤ ਸਿੰਘ ਵੇਰਕਾ ਕਰ ਰਹੇ ਨੇ, ਸਰਦਾਰ ਸਰਬਜੀਤ ਸਿੰਘ ਵੇਰਕਾ ਦਾ ਕੰਮ ਉਸੇ ਲਾਈਨ ਦੇ ਵਿੱਚ ਹੈ ਜਿਸ ਲਾਈਨ ਦੇ ਵਿੱਚ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਕੀਤਾ ਸੀ। ਇਹ ਗੱਲ ਵੱਖਰੀ ਹੈ ਕਿ ਕੰਮ ਕਰਨ ਦਾ ਤਰੀਕਾ, ਕੰਮ ਕਰਨ ਦੇ ਢੰਗ, ਅੱਜ ਦੇ ਸਮੇਂ ਤੇ ਸਰਕਾਰ ਦੇ ਨਾਲ ਵਾਰਤਾਲਾਪ ਜਾਂ ਉਹਨਾਂ ਦੀਆਂ ਜਿਹੜੀਆਂ ਕਹਿ ਸਕਦੇ ਕਿ ਨਿਆਂ ਪ੍ਰਣਾਲੀਆਂ, ਉਹਦੇ ਨਾਲ ਜੂਝਣ ਦੇ ਤਰੀਕੇ ਜ਼ਰੂਰ ਬਦਲੇ ਹੋ ਸਕਦਾ ਹੋਣਗੇ, ਪਰ ਕਾਰਜ ਉਹੀ ਬਾਦਸਤੂਰ ਜਾਰੀ ਹੈ। ਸੋ ਜਿੰਨਾ ਚਿਰ ਤੱਕ ਅਸੀਂ ਜ਼ਮੀਨੀ ਪੱਧਰ ਦੇ ਉੱਪਰ ਕੰਮ ਨਹੀਂ ਕਰਦੇ, ਕੇਵਲ ਕਲਮਾਂ ਵੀ ਉਦੋਂ ਹੀ ਲਿਖ ਸਕਦੀਆਂ। ਇਹ ਕਿਤਾਬ ਨਾ ਲਿਖੀ ਜਾਂਦੀ ਜੇ ਕਿਤੇ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਜ਼ਮੀਨੀ ਪੱਧਰ ਤੇ ਕੰਮ ਨਾ ਕੀਤਾ ਹੁੰਦਾ, ਤਾਂ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਕੇਵਲ ਮਨੁੱਖੀ ਹੱਕਾਂ ਦੇ ਉੱਪਰ ਹੀ ਇੱਕ ਕਿਤਾਬ ਹੀ ਲਿਖੀ ਹੁੰਦੀ ਤਾਂ ਸ਼ਾਇਦ ਉਹ ਕਿਤਾਬ ਉਹਨਾਂ ਦੀ ਸ਼ਹਾਦਤ ਤੋਂ ਬਿਨਾਂ ਇਹ ਅਹਿਮੀਅਤ ਨਾ ਲੈ ਪਾਉਂਦੀ।